ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਪਠਾਨਕੋਟ ਨਗਰ ਨਿਗਮ ਬਿਲਡਿੰਗ ਸ਼ਾਖਾ ਦੇ ਪਾਸੋਂ ਜਿਹੜੀ ਐਕਸ਼ਨ ਜਾਂਦੇ ਹੋਏ ਨਜ਼ਰ ਆਈ ਹੈ। ਨਜਾਇਜ਼ ਪ੍ਰਾਪਰਟੀ ਜਾਂ ਨਜਾਇਜ਼ ਬਿਲਡਿੰਗਾਂ ਦੇ ਉੱਪਰ ਪੀਲਾ ਪੰਜਾ ਚਲਾਉਂਦੀ ਹੋਈ ਨਜ਼ਰ ਵੀ ਆਈ ਹੈ। ਤੁਹਾਨੂੰ ਗਊਸ਼ਾਲਾ ਰੋਡ ਦੇ ਉੱਪਰ ਜਿਹੜੀ ਨਜਾਇਜ਼ ਦੁਕਾਨਾਂ ਦੇ ਉੱਪਰ ਜਿਹੜੀ ਬਿਲਡਿੰਗ ਦੇ ਉਹਨਾਂ ਦੇ ਜਿਹੜੀ ਪੀਲਾ ਪੰਜਾ ਚਲਾਉਂਦੀ ਹੋਈ ਨਜ਼ਰ ਆਈ ਹੈ। ਪਰ ਉੱਦਾਂ ਹੀ ਜਿਹੜਾ ਮਲਕਪੁਰ ਪਿੰਡ ਦੇ ਵਿੱਚ ਵੀ ਇੱਕ ਬਿਲਡਿੰਗ ਤੇ ਸੀਲ ਵੀ ਕੀਤੀ ਗਈ ਹੈ। ਤਾਂ ਜਿੱਥੇ ਦੁਕਾਨਾਂ ਦੀ ਸੀਲ ਕੀਤੀਆਂ ਗਈਆਂ, ਪਰ ਉਹਨਾਂ ਨੂੰ ਜਿਹੜੇ ਪਹਿਲਾਂ ਮਹਿਕਮੇ ਪਾਸੋਂ ਜਿਹੜੇ ਕਿ ਨੋਟਿਸ ਵੀ ਦਿੱਤੇ ਗਏ ਸੀ, ਪਰ ਜਿਸ ਨੋਟਿਸ ਦੇਣ ਤੋਂ ਬਾਅਦ ਉਹ ਦੁਕਾਨਾਂ ਪਾਸੋਂ ਵੀ ਉਹ ਉਸਾਰੀ ਕਰਦੇ ਹੋਏ ਨਜ਼ਰ ਆਏ ਆ, ਪਰ ਪਾਸੋਂ ਜਿਹੜਾ ਕਿ ਉਹਨਾਂ ਦੇ ਪਾਸੋਂ ਪੂਰੀ ਜਿਹੜੀ ਕਾਰਵਾਈ ਕੀਤੀ ਗਈ ਹੈ। ਪਰ ਤੁਸੀਂ ਨਾਲ ਦੀ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਪੀਲਾ ਪੰਜਾ ਫੇਰਦੇ ਹੋਏ ਨਜ਼ਰ ਆਏ ਆ। ਚਲੋ ਗੱਲਬਾਤ ਕਰਦੇ ਹਾਂ ਅਧਿਕਾਰੀਆਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਕਾਰਵਾਈ ਕੀਤੀ ਗਈ ਤੁਹਾਡੇ?
ਮਲਕਪੁਰ ਵਿੱਚ ਅਣਅਧਿਕਾਰਤ ਤੌਰ 'ਤੇ ਇੱਕ ਡਬਲ ਸਟੋਰੀ ਕਮਰਸ਼ੀਅਲ ਉਸਾਰੀ ਅਤੇ ਇੱਕ ਉਹਦੇ ਨਾਲ ਲੱਗਦੀ ਸਿੰਗਲ ਸਟੋਰੀ ਕਮਰਸ਼ੀਅਲ ਉਸਾਰੀ ਦਾ ਮਾਮਲਾ ਧਿਆਨ ਵਿੱਚ ਆਇਆ ਹੈ। ਇਸ ਦੇ ਨਾਲ ਹੀ ਇੱਕ ਗਊਸ਼ਾਲਾ ਰੋਡ ਉੱਪਰ ਅਣਅਧਿਕਾਰਤ ਕਲੋਨੀ ਦਾ ਵੀ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਸਰਕਾਰ ਦੀ ਫੀਸ ਦੀ ਚੋਰੀ ਕੀਤੀ ਗਈ ਸੀ। ਮਾਨਯੋਗ ਕਮਿਸ਼ਨਰ ਸਾਹਿਬ ਦੇ ਧਿਆਨ ਵਿੱਚ ਮਾਮਲਾ ਆਇਆ ਸੀ। ਉਹਨਾਂ ਦੇ ਹੁਕਮਾਂ ਦੇ ਨਾਲ ਜਿਹੜੀ ਮਲਕਪੁਰ ਦੇ ਵਿੱਚ ਡਬਲ ਸਟੋਰੀ ਕਮਰਸ਼ੀਅਲ ਉਸਾਰੀ ਅਤੇ ਸਿੰਗਲ ਸਟੋਰੀ ਉਹਨੂੰ ਸੀਲ ਕੀਤਾ ਗਿਆ ਅਤੇ ਗਊਸ਼ਾਲਾ ਰੋਡ ਉੱਪਰ ਜਿਹੜੀ ਕਲੋਨੀ ਆ ਉੱਤੇ ਸੜਕਾਂ ਵਗੈਰਾ ਦੀ ਅਤੇ ਸੀਵਰ ਦਾ ਅਤੇ ਜਿਹੜੀ ਪਲਾਟਿੰਗ ਉੱਥੇ ਕੀਤੀ ਗਈ ਸੀ ਉਹਦੀ ਡੈਮੋਲੀਸ਼ਨ ਕੀਤੀ ਗਈ।
ਸਰ, ਉਸਾਰੀ ਕਰਨ ਤੋਂ ਪਹਿਲਾਂ ਜਿਹੜਾ ਇਹਨਾਂ ਨੂੰ ਕੋਈ ਨੋਟਿਸ ਵਗੈਰਾ ਨਹੀਂ ਦਿੱਤਾ ਜਾਂਦਾ ਹੈਗਾ ਜਾਂ?
ਨਹੀਂ, ਇਹਨਾਂ ਨੂੰ ਨੋਟਿਸ ਦਿੱਤਾ ਗਿਆ ਸੀਗਾ ਵੀ ਆਪਣਾ ਪੱਖ ਪੇਸ਼ ਕਰਨ ਲਈ ਮੌਕਾ ਦਿੱਤਾ ਜਾਂਦਾ ਹੈ, ਉਹ ਦਿੱਤਾ ਗਿਆ ਸੀ, ਪਰ ਕਿਉਂਕਿ ਨਾ ਸਾਡੇ ਸਰਕਾਰੀ ਰਿਕਾਰਡ ਵਿੱਚ ਇਹਨਾਂ ਨੂੰ ਕੋਈ ਮਨਜ਼ੂਰੀ ਦਿੱਤੀ ਗਈ ਸੀ ਅਤੇ ਨਾ ਹੀ ਇਹਨਾਂ ਕੋਲ ਕੋਈ ਮਨਜ਼ੂਰੀ ਸੀਗੀ, ਇਸ ਕਰਕੇ ਉਹਨਾਂ 'ਤੇ ਕਾਰਵਾਈ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਨਾਲ ਕੀਤੀ ਗਈ।
ਅਗਰ ਹੋਰ ਵੀ ਇੱਦਾਂ ਦੀਆਂ ਅਨਅਧਿਕਾਰਿਤ ਪ੍ਰਾਪਰਟੀਜ਼ ਜਿਹੜੀਆਂ ਉਹ ਤੁਹਾਡੇ ਧਿਆਨ ਦੇ ਵਿੱਚ ਆਉਂਦੀਆਂ ਨੇ ਤੇ ਕੀ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ ਜੀ?
ਮੈਸੇਜ ਤਾਂ ਉੱਚ ਅਧਿਕਾਰੀ ਹੀ ਦੇ ਸਕਦੇ, ਪਰ ਇਹ ਆ ਵੀ ਸਰਕਾਰ ਦੀ ਫੀਸ ਜਿਹੜੀ ਆ ਉਹ ਜਮ੍ਹਾਂ ਕਰਵਾਉਣੀ ਹੀ ਚਾਹੀਦੀ, ਕਿਉਂਕਿ ਵਿਕਾਸ ਦੇ ਕੰਮ ਜਿਹੜੇ ਆ ਉਸੇ ਫੀਸ ਨਾਲ ਹੁੰਦੇ।
ਇਹ ਜਿਹੜੀ ਮਲਕਪੁਰ ਜਿਹੜੀ ਹੈ ਗਊਸ਼ਾਲਾ ਲਾਗੇ ਪ੍ਰਾਪਰਟੀ ਸੀਗੀ, ਇਹ ਕਿਹਨਾਂ ਦੀ ਪ੍ਰਾਪਰਟੀ ਸੀਗੀ ਔਰ ਕੌਣ ਬੰਦੇ ਸੀਗੇ?
ਉਹ ਤਾਂ ਮਲਕਪੁਰ ਵਿੱਚ ਤਾਂ ਉੱਥੇ ਦੇ ਪਿੰਡ ਦੇ ਹੀ ਉਸਾਰੀਕਾਰ ਪਿੰਡ ਦੇ ਹੀ ਸੀਗੇ ਅਤੇ ਜਿਹੜੀ ਇੱਥੇ ਆ ਇਹ ਵੀ ਕਿਸੇ ਨੇ ਪਲਾਟ ਵਗੈਰਾ ਵੇਚੇ ਆ, ਉਹਦੀ ਘੋਖ ਕਰ ਰਹੇ ਆ, ਰਜਿਸਟਰੀਆਂ ਵਗੈਰਾ ਇਕੱਠੀਆਂ ਕਰਕੇ ਫਿਰ ਉੱਥੇ ਅਗਲੇ ਦੀ ਕਾਰਵਾਈ ਕਰ ਸਕਦੇ ਹਾਂ।